ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ ਹੈ।
ਘੁੰਮਣ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਕੋਹਲੀ ਜੀ, ਇਹਨਾਂ ਦਾ ਵੀ ਮੈਂ
ਬੰਦੇ ਦੇ 2-4 ਮਹੀਨੇ ਡੰਬਲ ਮਾਰ ਕੇ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਭਗਤ ਜੀ, ਉਹਨਾਂ ਦਾ ਵੀ
ਬਹੁਤ ਤਾਕਤਵਰ ਆ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਲੇਕਿਨ ਉਹ ਵਰਿੰਦਰ ਸੀ, ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੀ ਨਿਮਰਤਾ ਕੁੱਟ ਕੁੱਟ ਕੇ ਭਰੀ ਸੀ।
ਗੁਰੂ ਗ੍ਰੰਥ ਸਾਹਿਬ ਜੀ ਦੀ
ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ।
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ
ਤੇ ਇਸ ਕਰਕੇ ਮੈਂ ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ।
ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ
ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਨਤਾਂ ਪਾਈਆਂ ਕਿ ਬਾਪ ਦਾਦੇ ਤਾਂ ਇਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ। ਕਹਿੰਦਾ ਫਿਰ ਮੈਂ ਸਾਰਿਆ। ਮੈਨੂੰ ਦੱਸਿਆ ਕਿ ਸਾਡੇ 5-700 ਡੰਗਰ ਹੈਗੇ ਆ ਦੁੱਧਾਰੂ, ਤੇ ਉਹਨਾਂ ਦੇ ਦੁੱਧ।
ਮੇਰੇ ਤੋਂ ਪਹਿਲੇ
ਜਦੋਂ ਬੰਬੇ ਜਾਂਦਾ ਸੀ ਤਾਂ ਉਹ ਕਹਿੰਦਾ ਸੀ, ਮੈਨੂੰ ਇੱਥੇ ਕੋਈ ਖਤਰਾ ਨਹੀਂ, ਇੱਥੇ ਦਾ ਜਿਹੜਾ ਬਾਪੂ ਹੈ ਉਹ ਮੇਰਾ ਮਾਣ ਬਹੁਤ ਕਰਦਾ ਹੈ।
ਵਰਿੰਦਰ ਸਿੰਘ ਘੁੰਮਣ ਜੀ, ਉਹਨਾਂ ਨੂੰ ਬੇਨਤੀ ਕਰਾਂਗਾ ਤੋਂ ਬਾਅਦ ਉਹ ਵੀ ਆ ਜਾਣ।
ਵਰਿੰਦਰ ਬਣਨਾ ਬਹੁਤ ਔਖਾ।
ਕੋਹਲੀ ਜੀ, ਇਹਨਾਂ ਦਾ ਵੀ ਮੈਂ
ਬੰਦੇ ਦੇ 2-4 ਮਹੀਨੇ ਡੰਬਲ ਮਾਰ ਕੇ ਉਹ ਆਲੇ ਦੁਆਲੇ ਇਹ ਦੇਖਣ ਲੱਗ ਜਾਂਦਾ ਕਿ ਮੈਂ ਤਾਂ
ਭਗਤ ਜੀ, ਉਹਨਾਂ ਦਾ ਵੀ
ਬਹੁਤ ਤਾਕਤਵਰ ਆ, ਮੇਰੇ ਸਾਹਮਣੇ ਕੋਈ ਲੰਘ ਜੇ ਮੈਂ ਦੰਦ ਤੋੜ ਦੂੰ, ਮੈਂ ਮੂੰਹ ਭੰਨ ਦੂੰ, ਮੈਂ ਇਹ ਕਰ ਦੂੰ, ਮੈਂ ਉਹ ਕਰ ਦੂੰ। ਲੇਕਿਨ ਉਹ ਵਰਿੰਦਰ ਸੀ, ਇੰਨਾ ਤਾਕਤਵਰ ਬੰਦਾ ਹੋ ਕੇ ਵੀ ਉਹਦੀ ਨਿਮਰਤਾ ਕੁੱਟ ਕੁੱਟ ਕੇ ਭਰੀ ਸੀ।
ਗੁਰੂ ਗ੍ਰੰਥ ਸਾਹਿਬ ਜੀ ਦੀ
ਮੇਰੇ ਯਾਦ ਆ, ਉਹ ਇੱਕ ਵਾਰੀ ਖਾਣ ਪੀਣ ਦੀਆਂ ਗੱਲਾਂ ਚੱਲੀਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਰਿੰਦਰ ਨੇ ਦੱਸਿਆ ਕਿ ਮੇਰੇ
ਅੱਜ ਅਸੀਂ ਸਾਰੇ
ਫਾਦਰ, ਮੇਰੇ ਦਾਦੇ ਪੜਦਾਦੇ ਸਾਰੇ ਬਿਆਸ ਵਾਲੇ ਸੰਤਾਂ ਨੂੰ ਮੰਨਦੇ ਆ।
ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ
ਤੇ ਇਸ ਕਰਕੇ ਮੈਂ ਟੋਟਲੀ ਵੈਜੀਟੇਰੀਅਨ ਹਾਂ। ਕਹਿੰਦਾ ਇੱਕ ਵਾਰੀ ਮੇਰੇ ਦਿਲ 'ਚ ਆਇਆ ਸੀ ਕਿ ਮੈਂ ਅੰਡੇ ਉਂਡੇ ਤਾਂ ਖਾ ਲਿਆ ਕਰਾਂ।
ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ
ਮੁਸ਼ਕਲ ਨਾਲ ਕਹਿੰਦਾ ਮੈਂ ਇੱਕ ਹਫ਼ਤਾ ਖਾਧੇ, ਇੱਕ ਹਫ਼ਤੇ ਬਾਅਦ ਮੈਨੂੰ ਮੇਰੇ ਅੰਦਰ ਅੰਦਰ ਨੇ ਲਾਹਨਤਾਂ ਪਾਈਆਂ ਕਿ ਬਾਪ ਦਾਦੇ ਤਾਂ ਇਦਾਂ ਦੇ ਤੇ ਤੂੰ ਕੀ ਕਰਨ ਲੱਗੇ ਆ, ਇਹ ਤੋਂ ਬਿਨਾਂ ਸਰ ਸਕਦਾ। ਕਹਿੰਦਾ ਫਿਰ ਮੈਂ ਸਾਰਿਆ। ਮੈਨੂੰ ਦੱਸਿਆ ਕਿ ਸਾਡੇ 5-700 ਡੰਗਰ ਹੈਗੇ ਆ ਦੁੱਧਾਰੂ, ਤੇ ਉਹਨਾਂ ਦੇ।
ਮੇਰੇ ਤੋਂ ਪਹਿਲੇ
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।